ਮਾਨ ਸਰਕਾਰ ਜਿਹੜੀ ਉੱਪਰੋਂ ਉੱਪਰੋਂ ਇਹ ਸਾਰਾ ਪਖੰਡ ਕਰਦੀ ਆ, ਵਿੱਚੋਂ ਉਹ ਜਿਹੜੀਆਂ ਭਾਜਪਾ ਦੀਆਂ ਪਾਲਿਸੀਆਂ ਨੇ ਉਹਦਾ ਬਿਲਕੁਲ ਵੀ ਵਿਰੋਧ ਨਹੀਂ ਕਰਦੇਗੇ ਔਰ ਇਹ ਲੁਕਵੇਂ ਰੂਪ 'ਚ ਆਰਐਸਐਸ ਦਾ ਜਿਹੜਾ ਏਜੰਡਾ ਉਹਨੂੰ ਲਾਗੂ ਕਰ ਰਹੇ ਆ ਔਰ ਭਗਵੰਤ ਸਿੰਘ ਮਾਨ ਆਰਐਸਐਸ ਦੇ ਹੱਥਾਂ ਦੇ ਵਿੱਚ ਜਿਹੜੇ ਉਹ ਖੇਡ ਰਹੇ ਆ। ਪੰਜਾਬ ਦੇ ਵਿੱਚ ਜਿਹੜੀਆਂ ਇਤਿਹਾਸਕ ਇਮਾਰਤਾਂ ਨੇ, ਚਾਹੇ ਉਹ ਸਿੱਖ ਇਤਿਹਾਸ ਨਾਲ ਸੰਬੰਧਿਤ ਹੋਣ, ਚਾਹੇ ਉਹ ਗਦਰੀਆਂ ਨਾਲ ਸੰਬੰਧਿਤ ਹੋਣ, ਚਾਹੇ ਉਹ ਸ਼ਹੀਦ ਭਗਤ ਸਿੰਘ ਹੋਣਾਂ ਨਾਲ ਸੰਬੰਧਿਤ ਹੋਣ, ਉਹ ਜਿਹੜੀਆਂ ਯਾਦਗਾਰਾਂ ਨੇ ਉਹਨਾਂ ਨੂੰ ਸਰਕਾਰ ਸਾਂਭੇ। ਅਸੀਂ ਮੇਨਲੀ ਇਹਦੇ 'ਚ ਕੋਟਲਾ ਨਿਹੰਗ ਖਾਂ ਦਾ ਜਿਹੜਾ ਕਿਲ੍ਹਾ, ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣਾਂ ਨਾਲ ਸੰਬੰਧਿਤ ਆ, ਜਿੱਥੇ ਉਹ ਜ਼ਖਮੀ ਹਾਲਤ ਦੇ ਵਿੱਚ ਬਾਬਾ ਬਚਿੱਤਰ ਸਿੰਘ ਜੀ ਰਹੇ ਆ, ਜਿੱਥੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਹੋਣੀ ਰਹੇ ਆ, ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਉੱਥੋਂ ਨਬੀ ਖਾਂ ਤੇ ਗਣੀ ਖਾਂ ਨੇ ਉੱਥੋਂ ਕੱਢਿਆ, ਜਿਹੜੇ ਨਿਹੰਗ ਖਾਂ ਦੀ ਭੂਆ ਦੇ ਮੁੰਡੇ ਸੀ। ਇਸੇ ਤਰ੍ਹਾਂ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਣਾਂ ਦਾ ਜਿਹੜਾ ਘਰ ਆ, ਉਹਦੀ ਰਿਪੇਅਰ ਨਹੀਂ ਕੀਤੀ ਜਾ ਰਹੀ। ਉਹ ਮੰਗ ਕਰ ਰਹੇ ਆ ਕਿ ਉਹਨੂੰ ਜਿਹੜਾ ਸਾਂਭਿਆ ਜਾਵੇ, ਉਹਦੀ ਮੁਰੰਮਤ ਕਰਵਾਈ ਜਾਵੇ। ਸ਼ਹੀਦ ਮਦਨ ਲਾਲ ਢੀਂਗਰਾ ਜਿਹੜੇ ਬਹੁਤ ਵੱਡੇ ਕ੍ਰਾਂਤੀਕਾਰੀ ਆ, ਜਿਨ੍ਹਾਂ ਦੀ ਜਿਹੜੀ ਸ਼ਹਾਦਤ ਆ ਉਹ ਇੰਗਲੈਂਡ ਦੇ ਵਿੱਚ ਬੋਸਟਨ ਜੇਲ੍ਹ 'ਚ ਉਹਨਾਂ ਨੂੰ ਫਾਂਸੀ ਦਿੱਤੀ ਗਈ ਤੇ ਉਹਨਾਂ ਨੇ ਜਿਹੜੇ ਉੱਥੇ ਅੰਗਰੇਜ਼ ਅਫਸਰ ਨੂੰ ਜਿਹੜੀ ਉੱਥੇ ਜਾ ਕੇ ਗੋਲੀ ਮਾਰਦੇ ਆ, ਉਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਹੈ ਕਿ ਜਿਹੜਾ ਕੋਈ ਮਦਨ ਲਾਲ ਢੀਂਗਰਾ ਜਾਂ ਕੋਈ ਉਹਨਾਂ ਦਾ ਘਰ ਇੱਥੇ ਰੁਲ ਰਿਹਾ। ਉਹ ਬਿਲਕੁਲ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਜਿੱਥੇ ਨਹੀਂ ਹੈਗੇ, ਹਰ ਪਿੰਡ ਦੇ ਵਿੱਚ ਖੇਡ ਗਰਾਊਂਡ ਖੋਲ੍ਹ ਕੇ ਦਿੱਤਾ ਜਾਵੇ। ਹਰ ਖੇਡ ਗਰਾਊਂਡ ਦੇ ਵਿੱਚ ਜਿਹੜਾ ਉਹ ਚਾਹੇ ਪਿੰਡ ਪੱਧਰੀ ਹੋਵੇ, ਚਾਹੇ ਉਹ ਤਹਿਸੀਲ ਪੱਧਰੀ ਹੋਵੇ ਜਾਂ ਜ਼ਿਲ੍ਹਾ ਪੱਧਰੀ ਹੋਵੇ, ਵੱਖ-ਵੱਖ ਗੇਮਾਂ ਦੇ ਜਿਹੜੇ ਕੋਚ ਉੱਥੇ ਜਿਹੜੇ ਮੁਹੱਈਆ ਕਰਵਾਏ ਜਾਣ, ਉਹਨਾਂ ਨੂੰ ਡਾਈਟ ਦਾ ਪ੍ਰਬੰਧ ਕਰਵਾਇਆ ਜਾਵੇ। ਜਿਹੜੇ ਖਿਡਾਰੀ ਖੇਡਦੇ ਆ ਉਹਨਾਂ ਨੂੰ ਜਿਹੜਾ ਜਿੰਮ ਤੇ ਖੇਡਾਂ ਦੇ ਸਮਾਨ ਦਾ ਜਿਹੜਾ ਜਾਂ ਸਰਕਾਰ ਜਿਹੜਾ ਪ੍ਰਬੰਧ ਕਰਾਵੇ ਤੇ ਆਪਦੀ ਖੇਡ ਪਾਲਿਸੀ ਜਿਹੜੀ ਉਹ ਲਾਗੂ ਕਰੇ। ਇਸ ਤੋਂ ਬਿਨਾਂ ਅਸੀਂ ਮੰਗ ਕਰ ਰਹੇ ਹਾਂ ਕਿ ਸਰਕਾਰ ਜਿਹੜਾ ਸਿੰਥੈਟਿਕ ਡਰੱਗ ਆ ਉਹਦੇ ਤੇ ਪੂਰਨ ਪਾਬੰਦੀ ਲਾਵੇ ਤੇ ਜਿਹੜੇ ਇਸ ਰੈਕਟ ਨੂੰ ਅੱਗੇ ਵਧਾ ਰਹੇ ਆ ਉਹਨਾਂ ਤੇ ਕਾਰਵਾਈ ਕਰਕੇ ਫੌਰੀ ਇਹਨੂੰ ਪੰਜਾਬ ਦੇ ਵਿੱਚੋਂ ਬੰਦ ਕਰੇ। ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਨਵਰੀ ਮਹੀਨੇ ਤੱਕ ਜਿਹੜਾ ਉਹ ਨਸ਼ਾ ਜਿਹੜਾ ਖਤਮ ਕਰ ਦਿਆਂਗੇ, ਪਰ ਅੱਜ ਓਵਰਡੋਜ਼ ਦੇ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਨੇ। ਅਸੀਂ ਇਹ ਮੰਗ ਉਭਾਰ ਰਹੇ ਹਾਂ ਕਿ ਲਗਾਤਾਰ ਪਿੰਡਾਂ 'ਚ ਲੱਗੇ ਹੋਏ ਹਾਂ ਕਿ ਜਿਹੜੇ ਸਿੰਥੈਟਿਕ ਡਰੱਗ ਆ ਉਹਨੂੰ ਰੋਕਿਆ ਜਾਵੇ ਫੌਰਨ।
ਪੰਜਾਬ ਦੇ ਵਿੱਚ ਕਹਿੰਦੇ ਬੇਰੁਜ਼ਗਾਰੀ ਦੀ ਸਮੱਸਿਆ, ਇਸ ਤੋਂ ਇਲਾਵਾ ਨਸ਼ੇ ਦੀ ਸਮੱਸਿਆ, ਅਨੇਕਾਂ ਹੀ ਸਮੱਸਿਆਵਾਂ। ਪਰ ਆਮ ਤੌਰ ਦੇ ਉੱਤੇ ਪੰਜਾਬ ਦੇ ਵਿੱਚੋਂ ਬਹੁਤੀ ਨੌਜਵਾਨੀ ਹੈ ਜਿਹੜੀ ਕਿਤੇ ਨਾ ਕਿਤੇ ਇਹਨਾਂ ਸਮੱਸਿਆਵਾਂ ਤੋਂ, ਜਿਨ੍ਹਾਂ ਕੋਲੇ ਜੇਬ ਦੇ ਵਿੱਚ ਚਾਰ ਪੈਸੇ ਹੈਗੇ, ਇਹਨਾਂ ਸਮੱਸਿਆਵਾਂ ਤੋਂ ਲਗਾਤਾਰ ਭੱਜ ਕੇ ਵਿਦੇਸ਼ਾਂ ਵੱਲ ਨੂੰ ਆ ਜਿਹੜੀ ਮੁਹਾਨ ਕਰ ਰਹੀ ਹੈ ਤੇ ਕੁਝ ਕੁ ਨੌਜਵਾਨੀ ਜਿਹੜੀ ਬਚੀ ਖੁਚੀ ਆ, ਉਹ ਆ ਜਿਹੜੀ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੀ ਜਾ ਰਹੀ ਆ। ਪਰ ਪੰਜਾਬ ਦੇ ਵਿੱਚ ਕੁਝ ਨੌਜਵਾਨ ਸਭ ਤੋਂ ਵੱਖਰੀ ਲੀਹ ਪਾੜਵੀਂ ਰਵਾਇਤ ਵੀ ਆ ਜਿਹੜੀ ਉਹ ਚਾਲੂ ਕਰ ਰਹੇ ਹੈਗੇ ਆ ਤੇ ਲੋਕਾਂ ਦੇ ਵਿੱਚ ਇੱਕ ਸੰਦੇਸ਼ ਆ ਜਿਹੜਾ ਉਹ ਲੈ ਕੇ ਜਾ ਰਹੇ ਹੈਗੇ ਆ। ਨੌਜਵਾਨਾਂ ਵੱਲੋਂ ਇੱਕ ਪੈਦਲ ਮਾਰਚ ਆ ਜਿਹੜਾ ਉਹ ਕੱਢਿਆ ਜਾ ਰਿਹਾ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਨੌਜਵਾਨਾਂ ਦੀਆਂ ਸਮੱਸਿਆਵਾਂ ਤੇ ਹੋਰ ਕਈ ਗੱਲਾਂ ਦੇ ਵੱਲ ਆ ਜਿਹੜਾ ਉਹਨਾਂ ਦਾ ਧਿਆਨ ਆ ਜਿਹੜਾ ਆਕਰਸ਼ਿਤ ਕਰਵਾਇਆ ਜਾ ਰਿਹਾ ਨੌਜਵਾਨਾਂ ਵੱਲੋਂ। ਕੀ ਪੂਰਨ ਤੌਰ ਦੇ ਉੱਤੇ ਮਕਸਦ ਆ, ਕੀ ਪੂਰਨ ਤੌਰ ਦੇ ਉੱਤੇ ਮੰਗਾਂ ਹੈਗੀਆਂ, ਆਪਾਂ ਇਹਨਾਂ ਸਾਰੇ ਮੁੱਦਿਆਂ ਬਾਰੇ ਗੱਲਬਾਤ ਕਰਨ ਦੇ ਲਈ, ਕਿਉਂਕਿ ਇਹਨਾਂ ਦਾ ਪ੍ਰੋਗਰਾਮ ਆ ਨੌਜਵਾਨ ਭਾਰਤ ਸਭਾ ਦਾ, ਤੇ ਨੌਜਵਾਨ ਭਾਰਤ ਸਭਾ ਦੇ ਆਗੂ ਮੰਗਾ ਆਜ਼ਾਦ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ Maur Television ਦਾ, ਜਿਹੜੇ ਇਸ ਪ੍ਰੋਗਰਾਮ ਦੀ ਸਾਰੀ ਕਵਰੇਜ ਜਿਹੜੇ ਉਹ ਕਰ ਰਹੇ ਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ ਬਾਈ, ਤੁਸੀਂ ਪੈਦਲ ਮਾਰਚ ਕਰ ਰਹੇ ਹੈਗੇ ਆ, ਮੋਟੇ ਤੌਰ ਦੇ ਉੱਤੇ ਸੰਖੇਪ ਦੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਉਹ ਲੋਕਾਂ ਦੇ ਵਿੱਚ ਵੀ ਲੈ ਕੇ ਜਾ ਰਹੇ ਤੇ ਸਰਕਾਰ ਤੀਕ ਵੀ ਹੈ ਜਿਹੜਾ ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ?
ਇੱਕ ਤਾਂ ਮੌੜ ਸਾਹਿਬ ਸਾਡੀ ਬੜੀ ਪੁਰਾਣੀ ਮੰਗ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਇਤਿਹਾਸਕ ਇਮਾਰਤਾਂ ਨੇ, ਚਾਹੇ ਉਹ ਸਿੱਖ ਇਤਿਹਾਸ ਨਾਲ ਸੰਬੰਧਿਤ ਹੋਣ, ਚਾਹੇ ਉਹ ਗਦਰੀਆਂ ਨਾਲ ਸੰਬੰਧਿਤ ਹੋਣ, ਚਾਹੇ ਉਹ ਸ਼ਹੀਦ ਭਗਤ ਸਿੰਘ ਹੋਣਾਂ ਨਾਲ ਸੰਬੰਧਿਤ ਹੋਣ, ਉਹ ਜਿਹੜੀਆਂ ਯਾਦਗਾਰਾਂ ਨੇ ਉਹਨਾਂ ਨੂੰ ਸਰਕਾਰ ਸਾਂਭੇ। ਅਸੀਂ ਮੇਨਲੀ ਇਹਦੇ ਚ ਕੋਟਲਾ ਨਿਹੰਗ ਖਾਂ ਦਾ ਜਿਹੜਾ ਕਿਲ੍ਹਾ ਹੈ, ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣਾਂ ਨਾਲ ਸੰਬੰਧਿਤ ਆ, ਜਿੱਥੇ ਉਹ ਜ਼ਖਮੀ ਹਾਲਤ ਦੇ ਵਿੱਚ ਬਾਬਾ ਬਚਿੱਤਰ ਸਿੰਘ ਜੀ ਰਹੇ ਆ, ਜਿੱਥੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਹੋਣੀਂ ਰਹੇ ਆ, ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਉੱਥੋਂ ਨਬੀ ਖਾਂ ਤੇ ਗਨੀ ਖਾਂ ਨੇ ਉੱਥੋਂ ਕੱਢਿਆ, ਜਿਹੜੇ ਨਿਹੰਗ ਖਾਂ ਦੀ ਭੂਆ ਦੇ ਮੁੰਡੇ ਸੀ। ਔਰ ਉਹਨਾਂ ਦਾ ਬੇਟਾ ਜਿਹੜਾ ਆਲਮ ਖਾਨ, ਉਹ ਵੀ ਜਿਹੜੀ ਇਸ ਗੱਲੋਂ ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਮਦਦ ਕੀਤੀ ਆ। ਉਹਨਾਂ ਦਾ ਕਿਲ੍ਹਾ ਅੱਜ ਰੁਲ ਰਿਹਾ। ਭੂ ਮਾਫੀਆ ਤੋਂ ਕਬਜ਼ਾ ਤਾਂ ਛੁਡਾ ਲਿਆ ਗਿਆ ਜਥੇਬੰਦੀਆਂ ਦੁਆਰਾ, ਪਰ ਉਹਨੂੰ ਕੋਈ ਟਰਸਟ ਬਣਾ ਕੇ ਸਾਂਭਿਆ ਨਹੀਂ ਜਾ ਰਿਹਾ। ਸਾਡੀ ਇਹ ਮੰਗ ਆ ਕਿ ਟਰਸਟ ਬਣਾ ਕੇ ਉਹਨੂੰ ਸਾਂਭਿਆ ਜਾਵੇ। ਇੱਕ ਅਸੀਂ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦਾ ਫਿਰੋਜ਼ਪੁਰ ਦੇ ਵਿੱਚ ਤੂੜੀ ਬਾਜ਼ਾਰ ਦੇ ਵਿੱਚ ਜਿਹੜਾ ਗੁਪਤ ਟਿਕਾਣਾ ਆ, ਉਹਨੂੰ ਸਾਂਭਣ ਦੇ ਲਈ ਲਗਾਤਾਰ 2017 ਤੋਂ ਮੰਗ ਕਰ ਰਹੇ ਹਾਂ ਔਰ ਅਸੀਂ ਹੁਣ 23 ਮਾਰਚ ਨੂੰ ਉੱਥੇ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ। ਜਿਹੜਾ ਅਸੀਂ ਪਹਿਲਾਂ ਵੀ ਕਈ ਵਾਰ ਤੁਹਾਡੇ ਨਾਲ ਵੀ ਗੱਲਬਾਤ ਕਰ ਚੁੱਕੇ ਹਾਂ ਕਿ ਉੱਥੇ ਬਹੁਤ ਸਾਰੇ ਕ੍ਰਾਂਤੀਕਾਰੀ ਜਿਨ੍ਹਾਂ ਨੂੰ ਫਾਂਸੀਆਂ ਹੋਈਆਂ, ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ ਤੇ ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ, ਉਹ ਉੱਥੇ ਰਹਿੰਦੇ ਰਹੇ ਆ। ਉਹਦੇ ਨਾਲ ਬਹੁਤ ਸਾਰਾ ਇਤਿਹਾਸ ਜੁੜਿਆ ਹੋਇਆ। 19 ਗਵਾਹ ਫਿਰੋਜ਼ਪੁਰ ਦੇ ਵਿੱਚੋਂ ਭੁਗਤੇ ਆ, ਤਿੰਨ ਜਿਹੜੇ ਅੰਗਰੇਜ਼ਾਂ ਦੇ ਮੈਜਿਸਟ੍ਰੇਟ ਆ, ਉਹਨਾਂ ਨੇ ਉਸ ਟਿਕਾਣੇ ਦੀ ਨਿਸ਼ਾਨਦੇਹੀ ਕੀਤੀ ਆ। ਤੇ ਪੰਜਾਬ ਦੀ ਸਰਕਾਰ ਨੇ 2017 ਦੇ ਵਿੱਚ 26 ਦਸੰਬਰ ਨੂੰ ਇੱਕ ਜਿਹੜਾ ਪੱਤਰ ਜਾਰੀ ਕਰਕੇ ਉਹਨੂੰ ਇੱਕ ਹਿਸਟੋਰੀਕਲ ਬਿਲਡਿੰਗ ਐਲਾਨ ਕੀਤਾ ਹੋਇਆ, ਬਕਾਇਦਾ ਜਿਹੜਾ ਉਹਦਾ ਨਕਸ਼ਾ ਜਾਰੀ ਕੀਤਾ ਹੋਇਆ, ਪਰ ਉਹਦਾ ਕਬਜ਼ਾ ਜਿਹੜਾ ਨਹੀਂ ਛੁਡਵਾ ਰਹੇ। ਅਸੀਂ ਉਹਨੂੰ ਬਚਾਉਣ ਦੀ ਮੰਗ ਕਰ ਰਹੇ ਹਾਂ।
ਇਹ ਤੋਂ ਬਿਨਾਂ ਜਿਹੜਾ ਰੀਗਲ ਸਿਨੇਮਾ, ਜਿਹੜਾ 1972 ਦੇ ਵਿੱਚ ਗੋਲੀਕਾਂਡ ਹੋਇਆ, ਬਹੁਤ ਸਾਰੇ ਜਿਹੜੇ ਵਿਦਿਆਰਥੀ ਆ, ਇੱਕ ਸਧਾਰਨ ਰਿਕਸ਼ੇ ਵਾਲਾ ਜਿਹੜਾ ਉੱਥੇ ਮਾਰਿਆ ਗਿਆ, ਤੇ ਉਹਨਾਂ ਦਾ ਜਿਹੜਾ ਰੁਲ ਰਿਹਾ ਉਹ ਰੀਗਲ ਸਿਨੇਮੇ ਵਾਲਾ ਟਿਕਾਣਾ ਆ, ਉਹਨੂੰ ਅਸੀਂ ਲਾਇਬ੍ਰੇਰੀ ਬਣਾਉਣ ਦੀ ਮੰਗ ਜਿਹੜੀ ਲਗਾਤਾਰ ਉਠਾ ਰਹੇ ਆ। ਇਸੇ ਤਰ੍ਹਾਂ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਣਾਂ ਦਾ ਜਿਹੜਾ ਘਰ ਆ, ਉਹਦੀ ਰਿਪੇਅਰ ਨਹੀਂ ਕੀਤੀ ਜਾ ਰਹੀ, ਉਹ ਮੰਗ ਕਰ ਰਹੇ ਆ ਕਿ ਉਹਨੂੰ ਜਿਹੜਾ ਸਾਂਭਿਆ ਜਾਵੇ, ਉਹਦੀ ਮੁਰੰਮਤ ਕਰਵਾਈ ਜਾਵੇ। ਸ਼ਹੀਦ ਮਦਨ ਲਾਲ ਢੀਂਗਰਾ ਜਿਹੜੇ ਬਹੁਤ ਵੱਡੇ ਕ੍ਰਾਂਤੀਕਾਰੀ ਆ, ਜਿਨ੍ਹਾਂ ਦੀ ਜਿਹੜੀ ਸ਼ਹਾਦਤ ਆ ਉਹ ਇੰਗਲੈਂਡ ਦੇ ਵਿੱਚ ਬੋਸਟਨ ਜੇਲ੍ਹ 'ਚ ਉਹਨਾਂ ਨੂੰ ਫਾਂਸੀ ਦਿੱਤੀ ਗਈ, ਤੇ ਉਹਨਾਂ ਨੇ ਜਿਹੜੇ ਉੱਥੇ ਅੰਗਰੇਜ਼ ਅਫਸਰ ਨੂੰ ਜਿਹੜੀ ਉੱਥੇ ਜਾ ਕੇ ਗੋਲੀ ਮਾਰਦੇ ਆ, ਉਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਹੈ ਕਿ ਜਿਹੜਾ ਕੋਈ ਮਦਨ ਲਾਲ ਢੀਂਗਰਾ ਜਾਂ ਕੋਈ ਉਹਨਾਂ ਦਾ ਘਰ ਇੱਥੇ ਰੁਲ ਰਿਹਾ, ਉਹ ਬਿਲਕੁਲ ਢਹਿ ਢੇਰੀ ਹੋ ਗਿਆ, ਉਹਨੂੰ ਸਾਂਭਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਇਮਾਰਤਾਂ ਨੇ, ਉਹਨਾਂ ਨੂੰ ਅਸੀਂ ਸਾਂਭਣ ਦੇ ਲਈ ਤੇ ਨਾਲ ਦੀ ਨਾਲ ਅਸੀਂ ਨੌਜਵਾਨਾਂ ਦੇ ਲਈ ਰੁਜ਼ਗਾਰ ਦੀ ਮੰਗ ਕਰ ਰਹੇ ਹਾਂ। ਸਰਕਾਰ ਉਹਨਾਂ ਨੂੰ ਰੁਜ਼ਗਾਰ ਆ ਜਿਹੜਾ ਮੁਹੱਈਆ ਕਰਾਵੇ। ਜਿਹੜੇ ਪੜ੍ਹੇ ਲਿਖੇ ਨੌਜਵਾਨ ਆ ਜਾਂ ਜਿਹੜੇ ਘੱਟ ਪੜ੍ਹੇ ਲਿਖੇ ਆ ਉਹ ਜਾਂ ਜਿਹੜੇ ਨਹੀਂ ਪੜ੍ਹੇ ਲਿਖੇ, ਉਹਨਾਂ ਨੂੰ ਜਿਹੜਾ ਉਹਨਾਂ ਦੀ ਕੈਟਾਗਰੀ ਦੇ ਹਿਸਾਬ ਨਾਲ ਜਿਹੜਾ ਰੁਜ਼ਗਾਰ ਆ ਉਹ ਦਿੱਤਾ ਜਾਵੇ। ਇਹ ਤੋਂ ਬਿਨਾਂ ਅਸੀਂ ਜਿਹੜੇ ਨੌਜਵਾਨਾਂ ਨੂੰ ਮੰਗ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਜਿੱਥੇ ਨਹੀਂ ਹੈਗੇ, ਹਰ ਪਿੰਡ ਦੇ ਵਿੱਚ ਖੇਡ ਗਰਾਊਂਡ ਖੋਲ੍ਹ ਕੇ ਦਿੱਤਾ ਜਾਵੇ। ਹਰ ਖੇਡ ਗਰਾਊਂਡ ਦੇ ਵਿੱਚ ਜਿਹੜਾ ਉਹ ਚਾਹੇ ਪਿੰਡ ਪੱਧਰੀ ਹੋਵੇ, ਚਾਹੇ ਉਹ ਤਹਿਸੀਲ ਪੱਧਰੀ ਹੋਵੇ ਜਾਂ ਜ਼ਿਲ੍ਹਾ ਪੱਧਰੀ ਹੋਵੇ, ਵੱਖ-ਵੱਖ ਗੇਮਾਂ ਦੇ ਜਿਹੜੇ ਕੋਚ ਉੱਥੇ ਜਿਹੜੇ ਮੁਹੱਈਆ ਕਰਵਾਏ ਜਾਣ, ਉਹਨਾਂ ਨੂੰ ਡਾਈਟ ਦਾ ਪ੍ਰਬੰਧ ਕਰਵਾਇਆ ਜਾਵੇ। ਜਿਹੜੇ ਖਿਡਾਰੀ ਖੇਡਦੇ ਆ ਉਹਨਾਂ ਨੂੰ ਜਿਹੜਾ ਜਿੰਮ ਤੇ ਖੇਡਾਂ ਦੇ ਸਮਾਨ ਦਾ ਜਿਹੜਾ ਜਾਂ ਸਰਕਾਰ ਜਿਹੜਾ ਪ੍ਰਬੰਧ ਕਰਾਵੇ ਤੇ ਆਪਦੀ ਖੇਡ ਪਾਲਿਸੀ ਜਿਹੜੀ ਉਹ ਲਾਗੂ ਕਰੇ। ਇਸ ਤੋਂ ਬਿਨਾਂ ਅਸੀਂ ਮੰਗ ਕਰ ਰਹੇ ਹਾਂ ਕਿ ਸਰਕਾਰ ਜਿਹੜਾ ਸਿੰਥੈਟਿਕ ਡਰੱਗ ਆ ਉਹਦੇ ਤੇ ਪੂਰਨ ਪਾਬੰਦੀ ਲਾਵੇ ਤੇ ਜਿਹੜੇ ਇਸ ਰੈਕਟ ਨੂੰ ਅੱਗੇ ਵਧਾ ਰਹੇ ਆ ਉਹਨਾਂ ਤੇ ਕਾਰਵਾਈ ਕਰਕੇ ਫੌਰੀ ਇਹਨੂੰ ਪੰਜਾਬ ਦੇ ਵਿੱਚੋਂ ਬੰਦ ਕਰੇ। ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਨਵਰੀ ਮਹੀਨੇ ਤੱਕ ਜਿਹੜਾ ਉਹ ਨਸ਼ਾ ਜਿਹੜਾ ਖਤਮ ਕਰ ਦਿਆਂਗੇ, ਪਰ ਅੱਜ ਓਵਰਡੋਜ਼ ਦੇ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਨੇ। ਅਸੀਂ ਇਹ ਮੰਗ ਉਭਾਰ ਰਹੇ ਹਾਂ ਕਿ ਲਗਾਤਾਰ ਪਿੰਡਾਂ 'ਚ ਲੱਗੇ ਹੋਏ ਹਾਂ ਕਿ ਜਿਹੜੇ ਸਿੰਥੈਟਿਕ ਡਰੱਗ ਆ ਉਹਨੂੰ ਰੋਕਿਆ ਜਾਵੇ ਫੌਰਨ। ਇਹਨਾਂ ਕੁਝ ਮੰਗਾਂ ਨੂੰ ਲੈ ਕੇ ਅੱਜ ਅਸੀਂ ਜਿਹੜਾ ਪੈਦਲ ਮਾਰਚ ਉਹ ਸ਼ੁਰੂ ਕੀਤਾ ਹੋਇਆ।
ਜੀ। ਅੱਛਾ ਬਾਈ ਜੀ, ਵੱਖ-ਵੱਖ ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਰਿਸਪੌਂਸ ਕਿਸ ਤਰ੍ਹਾਂ ਦਾ ਆ ਰਿਹਾ ਹੈਗਾ, ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਤੁਹਾਨੂੰ ਮਿਲ ਰਿਹਾ ਹੈਗਾ? ਤੁਹਾਨੂੰ ਲੱਗਦਾ ਹੈਗਾ ਕਿ ਇਸ ਮਾਰਚ ਦੇ ਨਾਲ ਹੋਰਨਾਂ ਨੌਜਵਾਨਾਂ ਦੇ ਵਿੱਚ ਕੋਈ ਨਾ ਕੋਈ ਨਵੀਂ ਚਿਣਗ ਆ ਜਿਹੜੀ ਉੱਠੂਗੀ? ਕਿਉਂਕਿ ਨੌਜਵਾਨੀ ਆ ਜਿਹੜੀ ਉਹਨਾਂ ਨੂੰ ਇਹ ਹੋਇਆ ਪਿਆ ਹੈਗਾ, ਇੱਕ ਕਵੀ ਨੇ ਵੀ ਲਿਖਿਆ ਸੀਗਾ, ਤੈਨੂੰ ਮਾਰਦਾ ਏ ਧੱਕੇ ਤੇਰਾ ਆਪਣਾ ਹੀ ਦੇਸ਼, ਉੱਤੋਂ ਖਿੱਚਾਂ ਪਾਈ ਜਾਵੇ ਤੈਨੂੰ ਗੋਰਾ ਪਰਦੇਸ। ਇਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਉਹਨਾਂ ਅੱਗੇ ਬਣੀ ਹੋਈ ਆ। ਤੁਹਾਨੂੰ ਲੱਗਦਾ ਹੈਗਾ ਕਿ ਇਹ ਮਾਰਚ ਆ ਜਿਹੜਾ ਕਿਤੇ ਨਾ ਕਿਤੇ ਕੋਈ ਵੱਖਰੀ ਛਾਪ ਛੱਡਣ ਦੇ ਵਿੱਚ ਕਾਮਯਾਬ ਹੋ ਸਕਦਾ ਹੈਗਾ?
ਦੇਖੋ, ਵੱਖਰੇ ਵੱਖਰੇ ਤਰੀਕੇ ਆ ਮਸਲਿਆਂ ਨੂੰ ਉਭਾਰਨ ਦੇ, ਮੁਹਿੰਮਾਂ ਚਲਾਉਣ ਦੇ। ਅਸੀਂ ਜਿਹੜੀ 23 ਮਾਰਚ ਵਾਲੀ ਜਾਂ ਇਤਿਹਾਸਕ ਟਿਕਾਣਿਆਂ ਨੂੰ ਬਚਾਉਣ ਵਾਲੀ ਮੁਹਿੰਮ ਲਈ ਹੋਈ ਹੈ, ਤੇ ਅਸੀਂ ਉਹ ਵੱਖਰੇ ਤਰੀਕੇ ਨਾਲ, ਸਾਨੂੰ ਇਹ ਲੱਗਦਾ ਕਿ ਮਾਰਚ ਕਰਕੇ, ਪੈਦਲ ਮਾਰਚ ਕਰਕੇ ਨੌਜਵਾਨਾਂ ਤੱਕ ਆਪਦੀ ਪਹੁੰਚ ਬਣਾਈ ਜਾਵੇ, ਉਹਨਾਂ ਨਾਲ ਨੇੜਤਾ ਬਣਾਈ ਜਾਵੇ, ਉਹਨਾਂ ਨਾਲ ਸਿੱਧਾ ਡਾਇਰੈਕਟ ਸੰਪਰਕ ਜਿਹੜਾ ਉਹ ਜੋੜਿਆ ਜਾਵੇ। ਇਹਦੇ ਲਈ ਅਸੀਂ ਮਾਰਚ ਉਹ ਤੋਰਿਆ। ਹੁਣ ਤੱਕ ਸਾਨੂੰ ਇੱਕ ਚੰਗਾ ਹੁੰਗਾਰਾ ਮਿਲਿਆ, ਪਿੰਡਾਂ 'ਚ ਲੋਕਾਂ ਨੇ ਸਵਾਗਤ ਵੀ ਕਰਿਆ। ਪਿੰਡਾਂ ਦੇ ਵਿੱਚ ਸਾਡੇ ਲਈ ਚਾਹ ਪਾਣੀ ਦੇ ਜਿਹੜਾ ਪ੍ਰਬੰਧ ਕੀਤਾ ਗਿਆ, ਲੰਗਰ ਲਾਏ ਗਏ ਆ ਔਰ ਇਕੱਠ ਕਰਕੇ ਸਾਡੀ ਗੱਲ ਵੀ ਸੁਣੀ ਹੈ। ਅਸੀਂ ਤਿੰਨ ਪਿੰਡਾਂ 'ਚ ਲਗਭਗ ਜਾ ਚੁੱਕੇ ਹਾਂ ਇਸ ਤੋਂ ਪਹਿਲਾਂ। ਆਉਣ ਵਾਲੇ ਸਮੇਂ 'ਚ ਅਸੀਂ 50 ਪਿੰਡਾਂ ਤੱਕ ਜਿਹੜੀ ਇਹ ਯਾਤਰਾ ਲੈ ਕੇ ਜਾਣੀ ਹੈ। ਹੁਣ ਤੱਕ ਜਿਹੜਾ ਬਹੁਤ ਚੰਗਾ ਰਿਸਪੌਂਸ ਆ, ਨੌਜਵਾਨ ਸਾਡੀ ਗੱਲ ਸੁਣ ਰਹੇ ਆ।
ਜੀ। ਅੱਛਾ ਬਾਈ ਜੀ, ਇਤਿਹਾਸਕ ਇਮਾਰਤਾਂ ਬਚਾਉਣ ਦੀ ਤੁਸੀਂ ਗੱਲ ਕਰ ਰਹੇ ਹੈਗੇ ਆ, ਤੁਹਾਨੂੰ ਲੱਗਦਾ ਹੈਗਾ ਕਿ ਜੋ ਉਹ ਇਤਿਹਾਸਕ ਇਮਾਰਤਾਂ ਹੈਗੀਆਂ ਕੋਈ ਨੌਜਵਾਨੀ ਨੂੰ ਕੋਈ ਸੇਧ ਦੇਣਗੀਆਂ? ਜੇ ਦੇਣਗੀਆਂ ਵੀ ਤਾਂ ਕਿਵੇਂ ਦੇਣਗੀਆਂ?
ਦੇਖੋ, ਜਿਹੜੀਆਂ ਇਮਾਰਤਾਂ ਉਹ ਕੱਲੀਆਂ ਇੱਟਾਂ ਦੀ ਬਿਲਡਿੰਗ ਨਹੀਂ ਹੁੰਦੀ।
ਜੀ।
ਉਹ ਆਪਦੇ ਨਾਲ ਜਿਹੜਾ ਸੈਂਕੜੇ ਸਾਲਾਂ ਦਾ ਇਤਿਹਾਸ ਆ ਜਿਹੜਾ ਸਮੋਈ ਰੱਖਦੀਆਂ ਨੇ, ਔਰ ਜਿਹੜਾ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ। ਜਦੋਂ ਕੌਮਾਂ ਸੰਕਟ 'ਚ ਹੁੰਦੀਆਂ, ਲੋਕ ਸੰਕਟ 'ਚ ਹੁੰਦੇ ਆ, ਤੇ ਉਹ ਆਪਦੇ ਜਿਹੜੇ ਨਾਇਕ ਆ ਉਹ ਆਪਦੇ ਵਿਰਸੇ ਤੋਂ ਸਿੱਖਦੇ ਆ, ਆਪਦੀ ਵਿਰਾਸਤ ਤੋਂ ਸਿੱਖਦੇ ਆ। ਤੇ ਜਿਹੜੀਆਂ ਯਾਦਗਾਰਾਂ ਇਹ ਵੀ ਵਿਰਾਸਤ ਦਾ ਹੀ ਇੱਕ ਚਿੰਨ੍ਹ ਹੁੰਦੀਆਂ। ਜਿਵੇਂ ਅੱਜ ਸ਼ਹੀਦੀ ਜੋੜ ਮੇਲਿਆਂ ਦਾ ਜਿਹੜਾ ਉਹ ਸਭਾ ਦਾ ਸਮਾਂ, ਅੱਜ ਪੋਹ ਦਾ ਮਹੀਨਾ, ਸ਼ਹਾਦਤਾਂ ਦਾ ਮਹੀਨਾ, ਤੇ ਅੱਜ ਅਸੀਂ ਜਦੋਂ ਕੋਈ ਪ੍ਰੇਰਨਾ ਸਰੋਤ ਦੀ ਗੱਲ ਕਰਦੇ ਹਾਂ ਕਿ ਜਿਹੜੇ ਹਕੂਮਤਾਂ ਖਿਲਾਫ ਲੜੇ, ਅਸੀਂ ਛੋਟੇ ਸਾਹਿਬਜ਼ਾਦਿਆਂ ਤੋਂ ਪ੍ਰੇਰਨਾ ਲੈਣ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਛੋਟੀ ਉਮਰ ਦੇ ਬਾਵਜੂਦ ਐਡੀ ਵੱਡੀ ਮੁਗਲ ਹਕੂਮਤ ਦੀ ਈਨ ਨਹੀਂ ਮੰਨੀ ਤੇ ਉਹਦੇ ਕਰਕੇ ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਜਿਹੜਾ ਉਹ ਕੀਤਾ ਗਿਆ। ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸ਼ਹੀਦ ਭਗਤ ਸਿੰਘ ਜਦੋਂ 12 ਸਾਲ ਦਾ ਮੁੰਡਾ ਸੀਗਾ ਤੇ ਉਦੋਂ ਉੱਥੇ ਜਿਹੜਾ ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀਕਾਂਡ ਵਾਪਰਦਾ ਤੇ ਉਹ ਉੱਥੇ ਆਇਆ ਟ੍ਰੇਨ ਚੜ੍ਹ ਕੇ ਲਾਹੌਰ ਤੋਂ ਅੰਮ੍ਰਿਤਸਰ ਦੇਖਣ ਆਇਆ ਕਿ ਸਾਡੇ ਲੋਕਾਂ ਨੂੰ ਕਿਵੇਂ ਮਾਰਿਆ, ਕਿਵੇਂ ਉਹਨਾਂ ਦਾ ਜਿਹੜਾ ਉਹ ਕਤਲੇਆਮ ਕੀਤਾ, ਤੇ ਉੱਥੋਂ ਮਿੱਟੀ ਜਿਹੜੀ ਖੂਨ ਦੀ ਭਿੱਜੀ ਉਹ ਸ਼ੀਸ਼ੀ 'ਚ ਬੰਦ ਕਰਕੇ ਲੈ ਕੇ ਗਿਆ। ਉਸ ਮਿੱਟੀ ਨੇ ਉਹਨੂੰ ਸਾਰੀ ਉਮਰ ਟਿਕ ਕੇ ਨਹੀਂ ਬੈਠਣ ਦਿੱਤਾ ਕਿ ਸਾਡੇ ਲੋਕਾਂ ਦਾ ਇਹਨਾਂ ਨੇ ਵੜਾਂਗਾ ਕਰਿਆ, ਅਸੀਂ ਇਹਨੂੰ ਛੱਡਣਾ ਨਹੀਂ ਹੈ।
ਜੀ।
ਤੇ ਉਹਨੇ ਭਗਤ ਸਿੰਘ ਨੂੰ ਭਗਤ ਸਿੰਘ ਬਣਨ ਦੇ ਲਈ ਪ੍ਰੇਰਨਾ ਜਿਹੜਾ ਸਰੋਤ ਜਲਿਆਂ ਵਾਲਾ ਬਾਗ ਬਣਿਆ। ਐਵੇਂ ਹੀ ਜਿਹੜੇ ਇਤਿਹਾਸਕ ਸਥਾਨ ਹੁੰਦੇ ਆ ਉਹ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ, ਉਹ ਲੋਕਾਂ ਨੂੰ ਆਪਦੀ ਹਿਸਟਰੀ ਦੇ ਨਾਲ ਜੋੜਦੇ ਆ ਤੇ ਉਹ ਲੋਕ ਕਿਉਂ ਲੜੇ, ਕਿਵੇਂ ਲੜੇ, ਕਿਵੇਂ ਕੁਰਬਾਨੀਆਂ ਦਿੱਤੀਆਂ, ਇਹ ਜਿਹੜੀ ਲੜੀ ਆ, ਇਹ ਜਿਹੜਾ ਸਿਲਸਿਲਾ, ਉਹ ਪ੍ਰੇਰਨਾ ਲੈ ਕੇ ਹੀ ਅੱਗੇ ਚੱਲਦਾ। ਤੇ ਸਾਡਾ ਵੀ ਇਹ ਮੰਨਣਾ ਕਿ ਇਹ ਜਿਹੜੀਆਂ ਯਾਦਗਾਰਾਂ ਪੰਜਾਬ 'ਚ ਰੁਲ ਰਹੀਆਂ, ਜਿਹੜੀਆਂ ਮੈਂ ਜ਼ਿਕਰ ਕਰਕੇ ਹਟਿਆ, ਕਿ ਇਹ ਪੰਜਾਬ ਦੀ ਜਵਾਨੀ ਦੇ ਸਾਹਮਣੇ ਜਿਹੜਾ ਉਹ ਆਪਦੀਆਂ ਪ੍ਰੇਰਨਾ ਸਰੋਤ ਜਿਹੜੀਆਂ ਸਥਾਪਿਤ ਹੋਣਗੀਆਂ, ਉਹ ਉਹਨਾਂ ਨੂੰ ਬਹੁਤ ਕੁਝ ਸਿਖਾਉਣਗੀਆਂ ਔਰ ਜੋ ਇਤਿਹਾਸ 'ਚ ਸਾਡੇ ਪੁਰਖੇ ਲੜੇ ਆ ਉਹਨਾਂ ਤੋਂ ਸੇਧ ਲੈ ਕੇ ਅੱਗੇ ਵਧਣ ਦੇ ਵਿੱਚ ਸਾਡੀ ਮਦਦ ਕਰਨਗੀਆਂ।
ਜੀ। ਅੱਛਾ ਬਾਈ ਜੀ, ਪਰਸੋਂ ਚੌਥੇ ਤਿੰਨ ਕੁ ਦਿਨ ਹੋਏ ਆ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਈ ਅਹਿਮ ਸਵਾਲ ਆ ਜਿਹੜੇ ਉਹ ਉਠਾਏ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦਾ ਜੋ ਸੱਭਿਆਚਾਰ ਆ ਤੇ ਜੋ ਇਤਿਹਾਸ ਆ, ਉਹ ਆ ਜਿਹੜਾ ਜੋ 15 ਅਗਸਤ ਆਜ਼ਾਦੀ ਦਿਵਸ ਆ ਤੇ 26 ਜਨਵਰੀ ਆ ਜਿਹੜਾ, ਉਹਨਾਂ ਸਮਿਆਂ ਦੇ ਉੱਤੇ ਪੰਜਾਬ ਦੀਆਂ ਝਾਕੀਆਂ ਜੋ ਸੱਭਿਆਚਾਰ ਤੇ ਇਤਿਹਾਸ ਨਾਲ ਸੰਬੰਧਿਤ ਆ ਉਹ ਦਿਖਾਈਆਂ ਨਹੀਂ ਜਾ ਰਹੀਆਂ ਤੇ ਕੇਂਦਰ ਸਰਕਾਰ ਦੇ ਅੱਗੇ ਸਾਡਾ ਵਿਰੋਧ ਆ।
ਮਾਨ ਸਰਕਾਰ ਦੇ ਸਟੈਂਡ ਨੂੰ ਤੇ ਮੋਦੀ ਸਰਕਾਰ ਜੋ ਇਹ ਕੁਛ ਕਰ ਰਹੀ ਹੈਗੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜੀ ਕੇਂਦਰ ਦੇ ਵਿੱਚ ਮੋਦੀ ਹਕੂਮਤ ਆ, ਉਹ ਇੱਥੇ ਜਿਹੜਾ ਫਾਸੀਵਾਦ ਜਿਹੜਾ ਇੱਥੇ ਲਿਆਉਣਾ ਚਾਹੁੰਦੀ ਹੈ, ਉਹ ਇੱਥੇ ਡੰਡੇ ਦਾ ਰਾਜ ਲਿਆਉਣਾ ਚਾਹੁੰਦੀ ਹੈ। ਔਰ ਉਹ ਜਿਹੜੇ ਘੱਟ ਗਿਣਤੀਆਂ ਨੇ ਉਹਨਾਂ ਨੂੰ ਖਤਮ ਕਰਕੇ ਜਿਹੜੇ ਕਹਿੰਦੇ ਕਿ 2025 ਦੇ ਵਿੱਚ ਅਸੀਂ ਹਿੰਦੂ ਰਾਸ਼ਟਰ ਦਾ ਐਲਾਨ ਆ ਜਿਹੜਾ ਉਹ ਕਰਨਾ, ਔਰ ਹਿੰਦੂ ਰਾਸ਼ਟਰ ਦੇ ਵਿੱਚ ਜੋ ਬਣਨ ਦੇ ਵਿੱਚ ਜੋ ਵੀ ਅੜਿੱਕੇ ਆ ਉਹਨੂੰ ਉਹ ਖਤਮ ਕਰਨਾ ਚਾਹੁੰਦੇ ਆ, ਜਿਹਦੇ 'ਚ ਮੁਸਲਮਾਨ ਉਹਨੂੰ ਉਹ ਬਹੁਤ ਵੱਡਾ ਅੜਿੱਕਾ ਸਮਝਦੇ ਆ। ਉਹਨੂੰ 370 35 ਇਹ ਧਾਰਾ ਖਤਮ ਕਰਕੇ ਜਿਹੜਾ ਨੱਪਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਹੈ, ਨੱਪ ਹੀ ਲਿਆ ਗਿਆ ਉਹਨੂੰ। ਪੰਜਾਬ ਜਿਹੜਾ ਹਮੇਸ਼ਾ ਹੀ ਕੇਂਦਰ ਨਾਲ ਖਹਿੰਦਾ ਰਿਹਾ, ਦਿੱਲੀ ਨੂੰ ਰੜਕਦਾ ਰਿਹਾ, ਤੇ ਪੰਜਾਬ ਨੂੰ ਵੀ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਆ, ਇਸ ਕਰਕੇ ਉਹਦੇ ਅਧਿਕਾਰ ਖੋਹੇ ਜਾ ਰਹੇ ਆ ਸੂਬਿਆਂ ਦੇ, ਉਹਨਾਂ ਦੇ ਪਾਣੀਆਂ ਦੇ ਅਧਿਕਾਰ ਉਹਨਾਂ ਤੋਂ ਖੋਹ ਲਏ, ਉਹ ਚੰਡੀਗੜ੍ਹ ਦਾ ਅਧਿਕਾਰ ਉਹਨਾਂ ਤੋਂ ਖੋਹ ਲਿਆ, ਹੋਰ ਫੈਡਰਲ ਜਿਹੜੀਆਂ ਸਹੂਲਤਾਂ ਦਿੱਤੀਆਂ ਹੋਈਆਂ ਸੀਗੀਆਂ ਤੇ ਉਹ ਸਾਰੀਆਂ ਜਿਹੜੀਆਂ ਖੋਹੀਆਂ ਜਾ ਰਹੀਆਂ ਨੇ। ਔਰ ਇਸੇ ਤਹਿਤ ਹੀ ਪੰਜਾਬ ਨੂੰ ਜਿਹੜਾ ਉਹ ਕਹਿ ਸਕਦੇ ਹਾਂ ਕਿ ਠਿੱਬੀ ਲਾਉਣ ਦੇ ਲਈ ਜਿਹੜਾ ਉਹਨੂੰ ਝਾਕੀ ਦੇ ਵਿੱਚ ਵੀ ਸ਼ਾਮਲ ਨਹੀਂ ਕੀਤਾ ਗਿਆ। ਇਹ ਸਰਾਸਰ ਜਿਹੜਾ ਵਿਤਕਰਾ ਹੈ, ਕਿਤੇ ਉਹਦਾ ਫੰਡ ਰੋਕ ਦਿੱਤਾ ਜਾਂਦਾ, ਕਿਤੇ ਉਹਦੇ ਪਾਣੀਆਂ ਤੇ ਡਾਕੇ ਮਾਰੇ ਜਾਂਦੇ ਆ। ਤੇ ਹੁਣ ਪੰਜਾਬ ਨਾਲ ਸੰਬੰਧਿਤ 26 ਜਨਵਰੀ ਤੇ ਜਿਹਦੇ ਪੰਜਾਬ ਦਾ ਇਤਿਹਾਸ ਆ ਜਿਹੜਾ ਉਹ ਕੁਰਬਾਨੀਆਂ ਭਰਿਆ ਇਤਿਹਾਸ ਆ। ਜੇ ਅਸੀਂ ਕੌਮੀ ਮੁਕਤੀ ਘੋਲ ਦੀ ਗੱਲ ਕਰਦੇ ਹਾਂ, ਆਜ਼ਾਦੀ ਦੀ ਲੜਾਈ ਦੀ ਗੱਲ ਕਰਦੇ ਹਾਂ, ਚਾਹੇ ਉਹ ਆਜ਼ਾਦੀ ਆਈ ਨਹੀਂ ਜੋ ਸਾਡੇ ਸ਼ਹੀਦ ਚਾਹੁੰਦੇ ਸੀਗੇ, ਪਰ ਲੜਾਈ ਜਿਹੜੀ ਅੰਗਰੇਜ਼ਾਂ ਖਿਲਾਫ ਵੀ ਲੜੀ ਗਈ, ਉਹਦੇ 'ਚ ਵੀ ਪੰਜਾਬੀਆਂ ਦੀਆਂ ਬਹੁਤ ਮਹਾਨ ਜਿਹੜੀਆਂ ਸ਼ਹਾਦਤਾਂ ਹੋਈਆਂ। ਇਸ ਕਰਕੇ ਉਹਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ। ਅਸੀਂ ਇਹਦੀ ਨਿੰਦਾ ਕਰਦੇ ਹਾਂ ਕੇਂਦਰ ਸਰਕਾਰ ਦੀ ਕਿ ਪੰਜਾਬ ਨੂੰ ਜਿਹੜਾ ਉਹ ਝਾਕੀਆਂ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਉਹਦੀ ਝਾਕੀ ਇਸ ਵਾਰ 26 ਜਨਵਰੀ ਤੇ ਪੇਸ਼ ਨਹੀਂ ਕੀਤੀ ਜਾਊਗੀ।
ਬਾਈ ਜੀ, ਇਹ ਤਾਂ ਤੁਸੀਂ ਕੇਂਦਰ ਸਰਕਾਰ ਬਾਰੇ ਗੱਲਬਾਤ ਕੀਤੀ, ਪਰ ਮਾਨ ਸਰਕਾਰ ਨੇ ਵਿਸ਼ੇਸ਼ ਤੌਰ ਦੇ ਉੱਤੇ ਬਹੁਤ ਦੁਖੀ ਲਹਿਜੇ ਦੇ ਵਿੱਚ ਉਹਨਾਂ ਨੇ ਜਿਹੜੀ ਉਹ ਆਪਣੀ ਪ੍ਰੈਸ ਕਾਨਫਰੰਸ ਕੀਤੀ। ਕਿਵੇਂ ਦੇਖਦੇ ਹੈਗੇ ਕਿ ਮਾਨ ਸਰਕਾਰ ਵਾਕਈ ਇਹ ਲੱਗਦਾ ਹੈਗਾ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂ ਭਗਵੰਤ ਮਾਨ ਆ, ਉਹ ਵਾਕਈ ਲੋਕਾਂ ਦੇ ਇਤਿਹਾਸ ਤੇ ਰਾਜਨੀਤੀ ਦੇ ਵਿੱਚ ਉਹਨੂੰ ਬਚਾਉਣ ਦੀ ਦਿਲਚਸਪੀ ਰੱਖਦੇ ਹੈਗੇ ਜਾਂ ਸਿਰਫ ਪੋਲੀਟੀਕਲੀ ਸਟੰਟ ਆ ਇਹ?
ਆਮ ਆਦਮੀ ਪਾਰਟੀ ਆਰਐਸਐਸ ਦੀ ਬੀ ਟੀਮ ਆ। ਸਾਡਾ ਇਹ ਹਮੇਸ਼ਾ ਹੀ ਮੰਨਣਾ ਹੈ ਕਿ ਆਰਐਸਐਸ ਜਿਹੜੀ ਲੁਕਵੇਂ ਰੂਪ ਚ ਕੰਮ ਕਰਦੀ ਹੈ ਔਰ ਉਹਨਾਂ ਨੇ ਆਰਐਸਐਸ ਨੇ ਹੀ ਜਿਹੜੀ ਇਹ ਪਾਰਟੀ ਉਹ ਖੜੀ ਕਰੀ ਹੈ। ਤੁਸੀਂ ਦੇਖ ਲਓ ਚੋਣਾਂ 'ਚ ਜਿੱਥੇ ਬੀਜੇਪੀ ਕਮਜ਼ੋਰ ਆ, ਉੱਥੇ ਜਾ ਕੇ ਆਮ ਆਦਮੀ ਪਾਰਟੀ ਜਿਹੜੀ ਉਹ ਚੋਣ ਲੜੂਗੀ। ਇਸ ਕਰਕੇ ਉਹੀ ਪਾਲਿਸੀਆਂ, ਸਾਰਾ ਕੁਝ ਉਹੀ ਕੁਝ ਲਾਗੂ ਕਰ ਰਹੇ ਆ। ਤੁਸੀਂ ਇਹ ਦੇਖੋ ਕਿ ਜਦੋਂ ਖੇਤੀ ਕਾਨੂੰਨ ਆਏ ਤੇ ਸਾਰਿਆਂ ਨਾਲੋਂ ਪਹਿਲਾਂ ਲਾਗੂ ਕੇਜਰੀਵਾਲ ਦਿੱਲੀ 'ਚ ਕਰਦਾ। ਨਿਊ ਐਜੂਕੇਸ਼ਨ ਪਾਲਿਸੀ ਆਉਂਦੀ ਆ, ਉਹਨੂੰ ਲਾਗੂ ਜਿਹੜੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਔਰ ਮਾਨ ਸਰਕਾਰ ਜਿਹੜੀ ਉੱਪਰੋਂ ਉੱਪਰੋਂ ਇਹ ਸਾਰਾ ਪਖੰਡ ਕਰਦੀ ਆ, ਵਿੱਚੋਂ ਉਹ ਜਿਹੜੀਆਂ ਭਾਜਪਾ ਦੀਆਂ ਪਾਲਿਸੀਆਂ ਨੇ ਉਹਦਾ ਬਿਲਕੁਲ ਵੀ ਵਿਰੋਧ ਨਹੀਂ ਕਰਦੇਗੇ ਔਰ ਇਹ ਲੁਕਵੇਂ ਰੂਪ ਚ ਆਰਐਸਐਸ ਦਾ ਜਿਹੜਾ ਏਜੰਡਾ ਉਹਨੂੰ ਲਾਗੂ ਕਰ ਰਹੇ ਆ ਔਰ ਭਗਵੰਤ ਸਿੰਘ ਮਾਨ ਆਰਐਸਐਸ ਦੇ ਹੱਥਾਂ ਦੇ ਵਿੱਚ ਜਿਹੜੇ ਉਹ ਖੇਡ ਰਹੇ ਆ।